ਹਾਂਜੀ ਸਾਥੀਓ, ਇੱਕ ਕੁਐਸਚਨ ਪੁੱਛਿਆ ਜਾ ਰਿਹਾ ਕਿ ਪਚਵੰਜਾ ਪਰਸੈਂਟ ਦੀ ਸ਼ਰਤ ਕਰਕੇ ਕੋਰਟ 'ਚ ਫਸ ਸਕਦੀ ਹੈ ਭਰਤੀ, ਔਰ ਇੱਥੇ ਵੀ ਲਿਖਿਆ ਹੈ ਕਿ ਸਾਰਿਆਂ ਲਈ ਹੈ। ਦੇਖੋ, ਪਹਿਲੀ ਗੱਲ ਤਾਂ ਪਚਵੰਜਾ ਪਰਸੈਂਟ ਦੀ ਸ਼ਰਤ ਓਨਲੀ ਜਨਰਲ ਕੈਟਾਗਰੀ ਲਈ ਹੈ ਔਰ ਇਹਨੂੰ ਸਾਰਿਆਂ ਲਈ ਨਾ ਮੰਨਿਆ ਜਾਵੇ, ਕਿਉਂਕਿ ਜੋ ਹੁਣੇ ਆਪਾਂ ਦੇਖਿਆ ਮਾਸਟਰ ਕੈਡਰ ਸਪੈਸ਼ਲ ਐਜੂਕੇਟਰ ਦੀਆਂ ਪੋਸਟਾਂ ਤੋਂ, ਉਹਦੇ ਵਿੱਚ ਸਾਫ਼-ਸਾਫ਼ ਹੈ ਕਿ ਜਨਰਲ ਕੈਟਾਗਰੀ ਲਈ ਔਰ ਰਿਜ਼ਰਵ ਕੈਟਾਗਰੀ ਲਈ ਪੰਜਾਹ ਪਰਸੈਂਟ, ਪੰਜ ਪਰਸੈਂਟ ਦੀ ਉੱਥੇ ਰਿਆਇਤ ਆ। ਤੇ ਕੀ ਕੋਰਟ 'ਚ ਫਸ ਸਕਦੀ ਹੈ ਫਿਊਚਰ ਦੇ ਵਿੱਚ ਕੋਈ ਆਉਣ ਵਾਲੀ ਭਰਤੀ ਜਾਂ ਇਹ ਵਾਲੀ ਜੋ ਚੱਲ ਰਹੀ ਹੈ ਸਪੈਸ਼ਲ ਐਜੂਕੇਟਰ ਦੀ? ਤਾਂ ਬਿਲਕੁਲ ਨਹੀਂ, ਕਿਉਂਕਿ ਪੰਜਾਬੀ ਇਹ ਪੇਪਰ ਜੋ ਸੀ ਲੈਵਲ ਦੀਆਂ ਪੋਸਟਾਂ ਦੇ ਲਈ ਕੰਪਲਸਰੀ ਕੀਤਾ ਗਿਆ ਹੈ। ਤੇ ਉੱਥੇ ਅਸੀਂ ਦੇਖਦੇ ਹਾਂ ਕਿ ਜਦੋਂ ਈਟੀਟੀ ਕੈਡਰ ਉਨਾਹਠ ਸੌ ਚੁਰਾਨਵੇਂ ਵਿੱਚ ਪੇਪਰ ਲਿਆ ਗਿਆ, ਲੋਕ ਉਸ ਪੇਪਰ ਦੇ ਖਿਲਾਫ ਗਏ ਕਿ ਨਹੀਂ ਹੋਣਾ ਚਾਹੀਦਾ, ਲੇਕਿਨ ਫਿਰ ਵੀ ਕੋਰਟ ਨੇ ਉਸ ਦੇ ਉੱਤੇ ਕੁਛ ਨਹੀਂ ਕੀਤਾ। ਪੇਪਰ ਲਿਆ ਗਿਆ, ਹੋਇਆ ਵਧੀਆ ਢੰਗ ਨਾਲ, ਦੋ ਵਾਰ ਹੋ ਗਿਆ ਹਾਲਾਂਕਿ, ਲੇਕਿਨ ਇਹ ਵੀ ਇੱਕ ਰੂਲ ਬਣ ਚੁੱਕਿਆ ਪਚਵੰਜਾ ਪਰਸੈਂਟ ਵਾਲਾ, ਠੀਕ ਹੈ। ਤੇ ਇਸ।